sidhu moosewala ਦੇ ਪਿਤਾ ਦਾ ਵੱਡਾ ਬਿਆਨ ਆਇਆ ਸਾਹਮਣੇ। ਸਾਜ਼ਿਸ਼ ਤਹਿਤ ਕੀਤੀ ਗਈ lawrence ਬਿਸ਼ਨੋਈ ਦੀ ਇੰਟਰਵਿਊ।
ਔਰ ਇਹ ਇੱਕ ਸਿੱਧੂ ਦੀ ਛਵੀ ਨੂੰ ਖਰਾਬ ਕਰਨ ਦੀ ਖਾਤਰ ਨਾ ਜਿਹੜੇ ਅਡੰਬਰ ਸਾਰੇ ਰਚ ਰਹੇ ਨੇ, ਪਰ ਇਹਦੇ 'ਚ ਕਾਮਯਾਬ ਨਹੀਂ ਹੋਣਗੇ। ਅਸੀਂ ਸਾਡੇ ਪੱਲੇ ਸੱਚ ਹੈ, ਅਸੀਂ ਸੱਚ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਂਦੇ ਹਾਂ। ਇਹ ਕੋਰ ਸਾਰਾ ਜਿਹੜਾ ਹੈਗਾ ਅਡੰਬਰ ਝੂਠ ਦਾ।
ਲੁਧਿਆਣਾ ਪਹੁੰਚੇ ਮਸ਼ਹੂਰ ਗਾਇਕ sidhu moosewala ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ lawrence ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ lawrence ਬਿਸ਼ਨੋਈ ਦੀ ਇੰਟਰਵਿਊ ਸਿਸਟਮ ਤੇ ਵੱਡੇ ਸਵਾਲ ਖੜੇ ਕਰਦੀ ਹੈ। ਉਹਨਾਂ ਨੇ ਦੋਸ਼ ਲਗਾਇਆ ਕਿ ਬਿਸ਼ਨੋਈ ਦੀ ਇੱਕ ਸਾਜ਼ਿਸ਼ ਤਹਿਤ ਇੰਟਰਵਿਊ ਕੀਤੀ ਗਈ। ਇੰਟਰਵਿਊ ਨੂੰ ਸੰਪਾਦਿਤ ਤੇ ਚਲਾਇਆ ਗਿਆ ਸੀ। ਮੂਸੇਵਾਲਾ ਦੇ ਕਤਲ ਨੂੰ ਲੈ ਕੇ ਸਰਕਾਰ ਤੇ ਸਵਾਲ ਖੜੇ ਕਰਦਿਆਂ ਉਹਨਾਂ ਨੇ ਕਿਹਾ ਕਿ ਸੁਰੱਖਿਆ ਨੂੰ ਲੈ ਕੇ ਕਾਫੀ ਲਾਪਰਵਾਹੀ ਵਰਤੀ ਗਈ ਹੈ। ਉਹਨਾਂ ਨੇ ਕਿਹਾ ਕਿ ਸੋਸ਼ਲ ਮੀਡੀਆ ਤੇ ਜਾਣਕਾਰੀ ਲੀਕ ਕੀਤੀ ਗਈ, ਸਾਜ਼ਿਸ਼ਕਰਤਾ ਬਾਰੇ ਕੁਝ ਵੀ ਪਤਾ ਨਹੀਂ ਲੱਗ ਸਕਿਆ, ਸਿਰਫ ਅਪਰਾਧ ਕਰਨ ਵਾਲੇ ਗ੍ਰਿਫਤਾਰ ਹੋਏ ਹਨ। ਸੂਚਨਾ ਲੀਕ ਕਰਨ ਲਈ ਸਰਕਾਰੀ ਵਿਰੁੱਧ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਨੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਬਿਆਨ ਤੇ ਵੀ ਇਤਰਾਜ਼ ਜਤਾਇਆ ਹੈ। ਹੋਰ ਕੀ ਕਿਹਾ sidhu moosewala ਦੇ ਪਿਤਾ ਨੇ, ਤੁਸੀਂ ਵੀ ਸੁਣੋ।
ਸਭ ਤੋਂ ਪਹਿਲਾਂ ਵੱਧ ਤੋਂ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਈ ਇਸ ਗੱਲ ਦੀ ਵੀ ਲਗਭਗ ਛੇ ਸੱਤ ਸਾਲਾਂ ਬਾਅਦ ਜਦੋਂ ਬੱਚੇ ਨੇ ਡਿਗਰੀ ਕੰਪਲੀਟ ਕੀਤੀ ਨਾ, ਉਹ ਤੋਂ ਬਾਅਦ ਮੈਨੂੰ ਅੱਜ ਹੀ ਆਉਣ ਦਾ ਮੌਕਾ ਮਿਲਿਆ। ਔਰ ਪੁਰਾਣੀ ਮੈਨੇਜਮੈਂਟ ਦਾ ਔਰ ਪ੍ਰਿੰਸੀਪਲ ਦਾ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਕਾ ਔਰ ਅੱਜ ਇਸ ਕਾਲਜ ਦੇ ਵਿੱਚ ਆਉਣ ਦਾ ਮੌਕਾ ਦਿੱਤਾ।
ਸਰ, ਅਠਾਰਾਂ ਮਾਰਚ ਨੂੰ ਸਿੱਧੂ ਦੀ ਬਰਸੀ ਮਨਾਈ ਜਾ ਰਹੀ ਸਰ, ਉੱਨੀ ਮਾਰਚ ਨੂੰ ਸਰ ਬਰਸੀ ਮਨਾਈ ਸਰ, ਕਿਸ ਤਰ੍ਹਾਂ ਸਰ ਹੈਗਾ ਪ੍ਰਬੰਧ ਸਰ?
ਉੱਨੀ ਨੂੰ।
ਬਰਸੀ ਦਾ ਤਾਂ ਸੰਬੰਧ 'ਚ ਮੇਰੀ ਇੱਛਾ ਸੀ ਮੈਂ ਬਰਸੀ ਦੇ ਉੱਤੇ ਹੀ ਬੋਲਾਂ, ਪਰ ਉਹ ਤਾਂ ਇੱਕ ਧਾਰਮਿਕ ਸਮਾਗਮ ਹੈ। ਬੱਚੇ ਨੂੰ ਦਸ ਮਹੀਨੇ ਲਗਭਗ ਹੋ ਗਏ ਨੇ ਆਪਣੇ ਕੋਲੋਂ ਗਿਆ ਨੂੰ, ਉਹਨੂੰ ਇੱਕ ਭਾਵਭਿੰਨੀ ਸ਼ਰਧਾਂਜਲੀ ਤੇ ਸਾਰੇ ਆਉਣ ਵਾਲੇ ਸਾਰੇ ਇਕੱਠੇ ਵੀ ਹੋਵਾਂਗੇ, ਵਟਾਂਦਰਾ ਵੀ ਕਰ
ਬਿਸ਼ਨੋਈ ਦਾ ਜੇਲ੍ਹ ਤੋਂ ਸਰ ਤੁਸੀਂ ਸਰ ਤਰ੍ਹਾਂ ਵੇਖ ਰਹੇ ਹੋ, ਕਿਉਂਕਿ ਲਗਾਤਾਰ ਤੁਹਾਡੇ ਵੱਲੋਂ ਮੰਗ ਕੀਤੀ ਜਾ ਰਹੀ ਕਿ ਉਸ ਨੂੰ ਕਿਉਂ ਨਹੀਂ ਗ੍ਰਿਫਤਾਰ ਕੀਤਾ ਜਾਂਦਾ?
ਵੀ ਸਭ ਤੋਂ ਸਾਡਾ ਦਾ ਜਿਹੜਾ ਜਲੂਸ ਨਿਕਲੂ, ਸਾਨੂੰ ਵੀ ਕਾਫੀ ਪਰੇਸ਼ਾਨ ਹੋਇਆ ਉਸ ਗੱਲ ਨੂੰ ਜਦੋਂ ਤੋਂ ਮੈਂ ਉਹ ਦੇਖਿਆ। ਪਰ ਇਹ ਸਾਰੀਆਂ ਸੋਚੀਆਂ ਸਮਝੀਆਂ ਚਾਲਾਂ ਨੇ ਸਾਰੀਆਂ। ਇੱਕ ਪਾਸੇ ਇੱਕ ਬਦਮਾਸ਼ ਨੂੰ ਜਿਹੜਾ ਇੱਕ ਹੀਰੋ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਲੋਕਾਂ ਦੇ ਵਿਊ ਲਏ ਜਾ ਰਹੇ ਨੇ। ਉਹਦੇ ਕੋਈ ਦਸ ਪੁਆਇੰਟ, ਬਦਮਾਸ਼ ਦੇ ਦਸ ਪੁਆਇੰਟ ਕੀ ਹੋਣਗੇ, ਜਿਸ ਤਰ੍ਹਾਂ ਨਾਲ ਉਹਨੂੰ ਐਲ ਈ ਡੀਆਂ ਲਾ ਕੇ ਵਿਖਾਇਆ ਜਾ ਰਿਹਾ। ਸੋ ਮੰਦਭਾਗਾ ਹੈ, ਆਉਣ ਵਾਲੇ ਇਨ ਫਿਊਚਰ ਇਹਦੇ ਜਿਹੜੇ ਰਿਜ਼ਲਟ ਹੈ ਮਾੜੇ ਨਿਕਲਣਗੇ, ਕੋਈ ਚੰਗੀ ਗੱਲ ਨਹੀਂ ਹੈ। ਔਰ ਦੂਜਾ ਸਿੱਧੂ ਦੀ ਬਰਸੀ ਹੋਣ ਕਰਕੇ।
ਇਮੇਜ ਨੂੰ ਢਾਹ ਲਾਉਣ ਦੇ ਲਈ ਜੋ ਇਹ ਅਡੰਬਰ ਰਚਿਆ ਜਾ ਰਿਹਾ ਸਾਰਾ, ਅਸੀਂ ਭਲੀ ਭਾਂਤ ਸਮਝ ਰਹੇ ਹਾਂ ਸਾਰੀ ਗੱਲ ਨੂੰ, ਪਰ ਸਿੱਧੂ ਦਾ ਇਹ ਕੁਛ ਨਹੀਂ ਕਰ ਸਕਦੇ। ਜੋ ਲੋਕਾਂ ਦੇ ਵਿੱਚ ਸਿੱਧੂ ਨੇ ਆਪਣੀ ਜਗ੍ਹਾ ਬਣਾਈ ਹੈ, ਉਹ ਬਰਕਰਾਰ ਰਹੂਗੀ। ਪਰ ਇਹਨਾਂ ਲੋਕਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਵੀ ਸਿੱਧੂ ਨੂੰ ਬਦਨਾਮ ਕੀਤਾ ਜਾਵੇ ਔਰ ਉਹਦੀ ਬਰਸੀ 'ਤੇ ਘੱਟ ਲੋਕ ਪਹੁੰਚਣ, ਤਾਂ ਇਹਨੂੰ ਇਹ ਕੁਛ ਪੋਲੀਟੀਕਲ ਸਾਈਡ ਤੋਂ ਵੀ ਵੇਖ ਰਹੇ ਨੇ, ਪਤਾ ਨਹੀਂ ਕੀ ਕੀ ਹੈ ਨਾ, ਜਦ ਕਿ ਆਪਾਂ ਤਾਂ ਇੱਕ ਪੀੜਤ ਪਰਿਵਾਰ ਹਾਂ। ਬੇਟਾ, ਇਹ ਟੈਕਨੀਕਲ ਵਿਸ਼ਾ ਹੈ ਨਾ, ਮੈਂ ਕਿਉਂਕਿ ਮੇਰੇ ਕੋਲ ਵੀ ਇਹੋ ਜਿਹਾ ਕੋਈ ਮੈਂ ਇਹਨੂੰ ਬਣੀ ਹੈ, ਪਰ ਬਣੀ ਤਾਂ ਹੈ ਨਾ, ਸ਼ੂਟ ਤਾਂ ਹੋਈ ਹੈ ਔਰ ਉਹ ਪੂਰੀ ਆਮਣੇ ਸਾਹਮਣੇ ਬਹਿ ਕੇ, ਕਿਉਂਕਿ ਉਹਦੀ ਜਿਹੜੀ ਐਡਿਟ ਨੂੰ ਚਾਹੀਦਾ, ਇਹਦੇ 'ਚ ਲਾਰੈਂਸ ਦਾ ਵੀ ਮੈਨੂੰ ਇੰਨਾ ਜ਼ਿਆਦਾ ਕਸੂਰ ਨਹੀਂ ਲੱਗਦਾ, ਕਿਉਂਕਿ ਲਾਰੈਂਸ ਨੂੰ ਵੀ ਵਰਤਿਆ ਗਿਆ। ਉਹਨਾਂ ਨੇ ਲਾਰੈਂਸ ਨੂੰ ਤੋਂ ਜਿਹੜੀ ਚੀਜ਼ ਕਹਾਉਣੀ ਹੈ ਉਹੀ ਚੀਜ਼ ਹੀ ਕਹਾਈ ਹੈ, ਬਾਕੀ ਨੂੰ ਕੱਟੋ। ਜੇ ਕੁਛ ਉਹਨੇ ਹੋਰ ਵੀ ਬੋਲਿਆ ਹੋਣਾ ਵਿੱਚੋਂ, ਉਹਦੇ ਕੋਲ ਕਾਫੀ ਚੀਜ਼ਾਂ ਜੇ ਆਪਾਂ ਵੀਡੀਓ ਨੂੰ ਗੌਰ ਨਾਲ ਵੇਖਦੇ ਹਾਂ, ਉਹਦੇ 'ਚ ਫਲੈਸ਼ ਕੀਤੀ ਗਈ ਹੈ ਵਾਰੀ ਵਾਰੀ। ਆਮ ਸਧਾਰਨ ਵਿਅਕਤੀ ਨੂੰ ਵੀ ਉਹਦੀ ਸਮਝ ਆਉਂਦੀ ਹੈ ਵੀ ਉਹ ਉਹਦੀ ਐਡਿਟ ਹੈ ਜਿਹੜੀ ਕੀਤੀ ਗਈ।
ਸਰ
ਸਰ, ਇਹ ਕੀ- ਕਿਹਨੇ ਕਿਹਨੇ ਬੁਲਾਇਆ ਲਾਰੈਂਸ ਨੂੰ, ਇਹ ਤੁਸੀਂ ਦੱਸ ਸਕਦੇ ਹੋ?
ਸਰ, ਮਤਲਬ ਜਾਨ ਜਾਣਬੁੱਝ ਕੇ ਸਰ ਇੰਟਰਵਿਊ ਕਰਾਇਆ ਗਿਆ ਮਤਲਬ ਸਿੱਧਾ
ਕੌਣ ਹੈ ਲਾਰੈਂਸ ਦੇ ਪਿੱਛੇ?
ਮੀਡੀਆ
ਇੰਟਰਵਿਊ ਸਰ ਜਾਣਬੁੱਝ ਕੇ।
ਕੌਣ ਕੌਣ ਡਾਇਰੈਕਟ ਕਰ ਰਿਹਾ ਉਹਨੂੰ?
ਬੜਾ ਮੁਸ਼ਕਲ ਸਵਾਲ ਹੈ, ਹਾਲੇ ਤੱਕ ਮੈਨੂੰ ਇਹ ਨਹੀਂ ਪਤਾ ਲੱਗਿਆ ਮੇਰੇ ਪੁੱਤ ਦੀ ਮੌਤ ਪਿੱਛੇ ਕੌਣ ਹੈ। ਮੈਂ ਵੀ ਤਾਂ ਦਸ ਮਹੀਨਿਆਂ ਤੋਂ ਇਹੀ ਮਿੱਟੀ ਫਰੋਲ ਰਿਹਾ ਵੀ ਮੈਨੂੰ ਘੱਟੋ ਘੱਟ ਇਹ ਤਾਂ ਪਤਾ ਲੱਗੇ ਇਹਦੇ ਪਿੱਛੇ ਕੌਣ ਹੈ। ਹੁਣ ਤੁਸੀਂ ਇਹ ਗੱਲ ਨੂੰ ਕਲੀਅਰ ਕਰੋ, ਤੁਹਾਨੂੰ ਵੱਧ ਪਤਾ ਮੇਰੇ ਨੂੰ, ਤੁਹਾਡਾ ਫੀਲਡ ਹੈ ਇਹ, ਵੀ ਕਦੀ ਪੱਤਰਕਾਰਤਾ ਦੇ ਵਿੱਚ ਇਸ ਤਰ੍ਹਾਂ ਦਾ ਹੋਇਆ ਵੀ ਕਿਸੇ ਹਵਾਲਾਤੀ ਦੀ ਇੱਦਾਂ ਹੋ ਜਾਏ, ਕਨਵਿਕਟ ਵਿਅਕਤੀ ਦੀ ਕੋਈ ਇੱਕ ਅੱਧਾ ਕੇਸ ਤੁਹਾਨੂੰ ਮਿਲ ਸਕਦਾ ਕਦੇ ਹੋ ਗਿਆ ਹੋਵੇ, ਪਰ ਇਸ ਵਿਅਕਤੀ ਦੀ ਇੰਟਰਵਿਊ ਹੋਣਾ ਤਾਂ ਇੱਕ ਪੱਤਰਕਾਰਤਾ 'ਤੇ ਵੀ ਬਹੁਤ ਵੱਡਾ ਸਵਾਲ ਹੈ, ਤੇ ਲਾਅ ਐਂਡ ਆਰਡਰ 'ਤੇ ਤਾਂ ਹੈਗਾ ਹੀ ਹੈਗਾ। ਔਰ ਇਹ ਇੱਕ ਸਿੱਧੂ ਦੀ ਛਵੀ ਨੂੰ ਖਰਾਬ ਕਰਨ ਦੀ ਖਾਤਰ ਨਾ ਜਿਹੜੇ ਅਡੰਬਰ ਸਾਰੇ ਰਚ ਰਹੇ ਨੇ, ਪਰ ਇਹਦੇ 'ਚ ਕਾਮਯਾਬ ਨਹੀਂ ਹੋਣਗੇ। ਅਸੀਂ ਸਾਡੇ ਪੱਲੇ ਸੱਚ ਹੈ, ਅਸੀਂ ਸੱਚ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਂਦੇ ਹਾਂ। ਇਹ ਕੋਰ ਸਾਰਾ ਜਿਹੜਾ ਹੈਗਾ ਅਡੰਬਰ ਝੂਠ ਦਾ ਹੈ।
ਸਰ, ਹਾਈ ਕੋਰਟ ਦਾ ਸਰ ਰੁਖ ਕੀਤਾ ਜਾਏਗਾ ਤੁਹਾਡੇ ਵੱਲੋਂ?
ਨਹੀਂ ਬੇਟਾ, ਹਾਲੇ ਤੱਕ ਨਹੀਂ ਹੈ, ਪਰ ਅਸੀਂ ਰਾਇ ਲੈ ਰਹੇ ਹਾਂ ਸਾਰੀ ਗੱਲ ਦੀ। ਜਦੋਂ ਕੋਈ ਸਰਕਾਰ ਨਹੀਂ ਸੁਣੂਗੀ, ਅਸੀਂ ਮਾਨਯੋਗ ਕੋਰਟ ਦਾ ਹੀ ਦਰਵਾਜ਼ਾ ਖੜਕਾਵਾਂਗੇ ਕਿਸੇ ਨਾ ਕਿਸੇ ਤਰੀਕੇ। ਜੇ ਕੋਈ ਪਹਿਲਾਂ ਉਹਦਾ ਆਧਾਰ ਬਣਾਵਾਂਗੇ, ਕੋਈ ਨਾ ਕੋਈ ਸਿਆਣੇ ਵਕੀਲਾਂ ਦੀ ਰਾਏ ਲਵਾਂਗੇ, ਜਿਹੜੇ ਐਕਸਪੀਰੀਅੰਸ ਵਾਲੇ ਨੇ, ਉਹਨਾਂ ਨੂੰ ਮਿਲੇ ਆ, ਅੱਗੇ ਵੀ ਮਿਲੂੰਗਾ। ਉਹ ਜਦੋਂ ਕੋਈ ਕਰਾਂਗੇ ਤੁਹਾਨੂੰ ਦੱਸ ਦਿਆਂਗੇ।
ਸਰ, ਹੁਣ ਤੱਕ ਦੀ ਸਰਕਾਰੀ ਕਾਰਵਾਈ ਤੁਹਾਡਾ ਕੀ ਮੰਨਣਾ ਹੈ ਕਿ ਕੇਂਦਰ ਸਰਕਾਰੀ ਏਜੰਸੀਆਂ ਤਾਂ ਰੋਕ ਰਹੀਆਂ ਨੇ, ਲੇਕਿਨ ਸੂਬਾ ਸਰਕਾਰ ਵੱਲੋਂ ਹਾਲੇ ਤੱਕ ਕੋਈ ਕਦਮ ਚੁੱਕੇ ਗਏ ਨੇ ਇਸ ਸੰਬੰਧ ਵਿੱਚ ਕੁਝ?
ਸੌਰੀ, ਮੈਨੂੰ ਥੋੜ੍ਹੀ ਥੋੜ੍ਹੀ
ਸਰ, ਸਰਕਾਰ ਨੇ ਜੋ ਕੀ- ਕੀਤਾ ਵਾ, ਕਾਰਵਾਈ ਕੀਤੀ, ਸੰਤੁਸ਼ਟ ਹੋ ਪੰਜਾਬ ਸਰਕਾਰ ਤੋਂ?
ਪੰਜਾਬ ਸਰਕਾਰ ਵੱਲੋਂ ਕੀ ਸਮਝਦੇ ਹੋ?
ਇਹ ਸਿੱਧੂ ਦੇ ਕੇਸ ਦੇ ਵਿੱਚ
ਹਾਂਜੀ ਸਰ।
ਹਾਂਜੀ।
ਹਾਂਜੀ ਸਰ।
ਦੇਖੋ ਬੇਟਾ, ਸਰਕਾਰ ਨੇ ਜਿਹੜੀ ਕਾਰਵਾਈ ਕੀਤੀ ਹੈ, ਦੇਖੋ ਅਸੀਂ ਮੈਂ ਤੁਹਾਨੂੰ ਬੜੀਆਂ ਸਿੰਪਲੀ ਤਰੀਕੇ ਨਾਲ ਸਮਝਾ ਦਿੰਦਾ।
ਸਰਕਾਰ ਕੇਵਲ ਗੈਂਗਸਟਰ ਦੇ ਖਿਲਾਫ ਕਾਰਵਾਈ ਕਰਦੀ ਹੈ ਜਿਨ੍ਹਾਂ ਨੇ ਉਸ ਵਾਰਦਾਤ ਨੂੰ ਅੰਜਾਮ ਦਿੱਤਾ, ਜੋ ਬੰਦਿਆਂ ਨੇ ਉਹਨੂੰ ਫਿਜ਼ੀਕਲੀ ਨੁਕਸਾਨ ਪਹੁੰਚਾਇਆ, ਕੇਵਲ ਉਹਨਾਂ ਬੰਦਿਆਂ ਦੇ ਉੱਤੇ ਕਾਰਵਾਈ ਹੋਈ ਹੈ। ਔਰ ਜੋ ਜਿਹੜੇ ਬੰਦੇ ਮੈਂ ਕਹਿ ਰਿਹਾ, ਉਹਨਾਂ ਚੋਂ ਕੇਵਲ ਇੱਕੋ ਹੀ ਬੰਦਾ ਜਿਹੜਾ ਮੇਰੇ ਘਰ ਦੇ ਸਾਹਮਣੇ ਕੈਮਰੇ ਲੱਗੇ ਹੋਏ ਸੀ, ਉਹ ਬੰਦਾ ਇਕੱਲਾ ਅਰੈਸਟ ਕੀਤਾ ਹੋਇਆ, ਮਤਲਬ ਸਾਡੇ ਕਹਿਣ ਤੇ। ਉਸ ਤੋਂ ਇਲਾਵਾ ਜਿਹੜੇ ਮਾਸਟਰਮਾਈਂਡ ਨੇ, ਜਿਨ੍ਹਾਂ ਨੇ ਸ਼ੁਭਦੀਪ ਪੀਕ ਦੇ ਉੱਤੇ ਸੀਗਾ, ਅੱਜ ਕੱਲ੍ਹ ਪੰਜਾਬੀ ਇੰਡਸਟਰੀ ਦਾ ਪੰਜਾਹ ਪਰਸੈਂਟ ਹਿੱਸਾ ਜਿਹੜਾ ਸੀਗਾ ਸ਼ੁਭਦੀਪ ਕਵਰ ਕਰਦਾ ਸੀਗਾ, ਔਰ ਉਹਨੂੰ ਲਾਈਨ ਤੋਂ ਹਟਾਉਣਾ ਸੀ। ਔਰ ਬੇਟੇ ਨੂੰ ਮਾਰਨ ਦੇ ਲਈ ਕਰੋੜਾਂ ਰੁਪਏ ਦੇ ਵੈਪਨ ਯੂਜ਼ ਕੀਤੇ ਗਏ, ਏ ਕੇ ਸੰਤਾਲੀ ਤੋਂ ਲੈ ਕੇ ਪੰਤਾਲੀ ਦਾ ਅਸਲਾ, ਸਾਰਾ ਇੰਪੋਰਟਡ ਅਸਲਾ ਵਰਤਿਆ ਗਿਆ, ਔਰ ਤੇਤੀ ਬੰਦੇ ਦੀ ਇਨਵੋਲਵਮੈਂਟ ਆ ਗਈ ਹੈ। ਉਹਨਾਂ ਨੇ ਸਾਰਿਆਂ ਨੇ ਫਰੀ 'ਚ ਦਾ ਕੰਮ ਨਹੀਂ ਕੀਤਾ। ਔਰ ਇਹ ਕਰੋੜਾਂ ਰੁਪਏ ਦਾ ਬਜਟ ਕਿਹਨੇ ਕੀਤਾ ਇੰਤਜ਼ਾਮ, ਕਿਹਦੇ ਖਾਤੇ 'ਚੋਂ ਪੈਸੇ ਕਿੱਧਰ ਨੂੰ ਗਏ? ਮੈਂ ਉਹਨਾਂ ਚੀਜ਼ਾਂ ਦੇ ਸਵਾਲ ਪੁੱਛਦਾ ਵੀ ਮਾਸਟਰਮਾਈਂਡ ਇੱਕ ਵੀ ਨਹੀਂ ਹੈ। ਕਤਲ ਹੋ ਗਿਆ ਜੀ, ਕਤਲ ਵਾਲੇ ਫੜ ਲਏ, ਜਿਹਨੇ ਠਾਰ ਦਿੱਤੀ ਉਹ ਫੜ ਲਿਆ, ਜਿਹਨੇ ਰੋਟੀਆਂ ਖਵਾਈਆਂ ਦੋ ਉਹ ਸਾਰੇ ਫੜ ਲਏ। ਮੈਂ ਵੀ ਮੈਂ ਵੀ ਸਹਿਮਤ ਹਾਂ ਇਸ ਗੱਲ ਨਾਲ। ਉਹ ਤਾਂ ਫਿਰ ਕਤਲ ਦਾ ਇੱਕ ਪਾਰਟ ਹੈ ਨਾ। ਜਿਹੜੇ ਦੂਜੇ ਪਾਸੇ ਜਿਹੜੇ ਮਾਸਟਰਮਾਈਂਡ ਹੈ, ਕਿੰਨਾਂ ਨੂੰ ਤਕਲੀਫ ਸੀ? ਸਾਡੇ ਕੰਪੀਟੀਟਰ ਕੌਣ ਸੀ? ਸਾਨੂੰ ਪਾਸੇ ਹਟਾ ਕੇ ਕਿਹਨੂੰ ਫਾਇਦਾ ਹੋਇਆ? ਉਹ ਲੋਕ ਹਲੇ ਪੁਲਿਸ ਦੀ ਗ੍ਰਿਫਤ ਚੋਂ ਬਾਹਰ, ਕੋਸ਼ਿਸ਼ ਕਰ ਰਹੇ ਵੀ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਅਰੈਸਟ ਹੋ ਜਾਣ।
ਅੱਛਾ ਸਰ, ਤੁਸੀਂ ਬਾਰ-ਬਾਰ ਸਵਾਲ ਚੱਕ ਰਹੇ ਹੋ ਕਿ ਸਰਕਾਰ ਨੇ ਜਿਹੜੀ ਸਿਕਿਉਰਿਟੀ ਹੈ ਉਹਨੂੰ ਲੀਕ ਕੀਤਾ ਜਦੋਂ ਸਿਕਿਉਰਿਟੀ ਵਾਪਸ ਲਈ ਸੀ, ਪਰ ਅਮਨ ਅਰੋੜਾ ਕਹਿੰਦੇ ਸੀ ਕਿ ਗਨਮੈਨ ਹੈਗੇ ਸੀ, ਬੁਲਟ ਪ੍ਰੂਫ ਗੱਡੀ ਲੈ ਕੇ। ਇਹ ਸਵਾਲ ਤੋਂ ਪਹਿਲੇ ਵੀ ਕੀਤੇ ਗਏ ਤੁਹਾਡੇ ਕੋਲੋਂ, ਤੇ ਕਾਰਵਾਈ ਤੁਸੀਂ ਕਹਿੰਦੇ ਹੋ ਕਿ ਸਰਕਾਰ ਦੇ ਉਸ ਮੀਡੀਆ ਸਲਾਹਕਾਰ ਤੇ ਵੀ ਹੋਣੀ ਚਾਹੀਦੀ ਹੈ, ਉਹ ਹੋਈ ਨਹੀਂ ਅਜੇ।
ਇਹਨਾਂ ਨੂੰ ਨਹੀਂ ਸੁਣੀ ਤਾਂ ਤੁਸੀਂ ਜਵਾਬ ਦੇ ਦੇਣਾ।
ਸਭ ਤੋਂ ਵੱਡੀ ਗੱਲ ਤਾਂ ਮੈਂ ਅਮਨ ਅਰੋੜਾ ਦੀ ਪਰਸੋਂ ਵੀ ਮੈਂ ਬੋਲਿਆ ਸੀ ਵੀ ਬੜੀ ਮੰਦਭਾਗੀ ਗੱਲ ਹੈ ਜਿਹੜੀ ਇੱਕ ਜ਼ਿੰਮੇਵਾਰ ਕੈਬਨਿਟ ਮਿਨਿਸਟਰ ਨੇ ਗੱਲ ਕਹੀ। ਉਹ ਉਹ ਕਹਿੰਦੇ ਨੇ ਵੀ ਉਹਨਾਂ ਕੋਲ ਦੋ ਗਨਮੈਨ ਸੀ, ਪਰ ਗਨਮੈਨ ਸੀ ਜਾਂ ਨਾ ਦੀ ਗੱਲ ਨਹੀਂ ਹੈਗੀ, ਗੱਲ ਹੈਗੀ ਇਸ ਗੱਲ ਦੀ ਵੀ ਇਲੈਕਸ਼ਨ ਹੋਇਆ, ਸਾਡੀ ਸਾਰੀ ਸਿਕਿਉਰਿਟੀ ਬਿਨਾਂ ਦੱਸੇ ਤੋਂ, ਬਿਨਾਂ ਕਿਸੇ ਲਿਖਤੀ ਆਰਡਰ ਤੋਂ ਜ਼ਬਾਨੀ ਕਬਾਨੀ ਜਿਹੜੀ ਉਹ ਵਿਡਰਾ ਕਰ ਲਈ ਗਈ। ਨੌ ਦਿਨ ਸਿੱਧੂ ਕੋਲੇ ਇੱਕ ਵੀ ਸੰਤਰੀ ਨਹੀਂ ਸੀ ਔਰ ਅਸੀਂ ਬੜੇ ਅਮਨ ਅਮਾਨ ਨਾਲ ਆਪਣੇ ਘਰੇ ਰਹੇ। ਰੌਲਾ ਕਿੱਥੋਂ ਪੈ ਗਿਆ? ਅਠਾਈ ਤਰੀਕ ਨੂੰ ਜਦੋਂ ਇਹਨਾਂ ਨੇ ਸਿਕਿਉਰਿਟੀ ਅਨਾਉਂਸ ਕਰਤੀ ਔਰ ਗੋਲਡੀ ਬਰਾੜ ਨੇ ਇਸ ਗੱਲ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਵੀ ਮੰਨ ਲਿਆ, ਇੱਕ ਵੱਡੇ ਜਰਨਲਿਸਟ ਕੋਲੋਂ ਨੇ ਇਹ ਗੱਲ ਕਹੀ ਵੀ ਜਦੋਂ ਸਾਨੂੰ ਪਤਾ ਲੱਗਿਆ ਵੀ ਸਿੱਧੂ ਦੀ ਸਿਕਿਉਰਿਟੀ ਵਿਡਰਾ ਕਰ ਲਈ, ਤਾਂ ਉਹਨਾਂ ਨੇ ਆਪਣੀ ਪਾਵਰ ਵਧਾ ਕੇ ਜਿੱਥੇ ਦੋ ਬੰਦੇ ਪਹਿਲਾਂ ਸਾਡੇ ਇਲੈਕਸ਼ਨ ਦੇ ਵਿੱਚ ਸਾਡਾ ਪਿੱਛਾ ਕਰਦੇ ਸੀ, ਉਹਨਾਂ ਨੇ ਅੱਠ ਬੰਦੇ ਕਰਤੇ ਅਸਲੇ ਵਾਲੇ ਔਰ ਗ੍ਰਨੇਡ ਦੇਤੇ, ਏ ਕੇ ਸੰਤਾਲੀ ਦੇਤੀ ਔਰ ਟਾਰਗੇਟ ਦੇਤਾ ਉਨੱਤੀ ਤੇ ਤੀਹ ਦਾ। ਉਨੱਤੀ ਨੂੰ ਜੇ ਅਸੀਂ ਬਚ ਵੀ ਜਾਂਦੇ ਤਾਂ ਸਾਡੇ ਰਾਤ ਨੂੰ ਘਰ ਉੱਤੇ ਹਮਲਾ ਹੋਣਾ ਸੀਗਾ, ਜਿਹਦੀ ਵੀ ਪ੍ਰੋਪਰ ਉਹਨਾਂ ਨੇ ਰੇਕੀ ਕਰਵਾ ਲਈ ਸੀ।
ਰੌਲਾ ਸੀ ਵੀ ਉਹਨਾਂ ਨੇ ਸੂਚਨਾ ਲੀਕ ਕੀਤੀ। ਉਹ ਸਿਕਿਉਰਿਟੀ ਬੇਸ਼ੱਕ ਸਾਡੀ ਸਾਰੀ ਵਾਪਸ ਲੈ ਲੈਣੀ, ਨੋ ਪ੍ਰੋਬਲਮ, ਸਰਕਾਰ ਦੀ ਮਰਜ਼ੀ ਹੈ ਸਿਕਿਉਰਿਟੀ ਦੇਣਾ ਜਾਂ ਨਾ ਦੇਣਾ, ਪਰ ਉਹਨੂੰ ਸੋਸ਼ਲ ਮੀਡੀਆ ਤੇ ਅਨਾਉਂਸ ਨਾ ਕੀਤਾ ਜਾਵੇ। ਅਨਾਉਂਸ ਕਰਨ ਦੇ ਨਾਲ ਵਿਦੇਸ਼ਾਂ 'ਚ ਬੈਠੇ ਪਾਪੀਆਂ ਨੂੰ ਪਤਾ ਲੱਗ ਗਿਆ। ਉਹਨਾਂ ਨੇ ਸਾਰੇ ਗੁੰਡੇ ਸਾਡੇ ਉੱਤੇ ਲਾਤੇ, ਤਿੰਨ ਮੋਡਿਊਲ ਕਰਤੇ, ਉਹ ਡਿਊਟੀ ਦੇਣ ਲੱਗ ਗਏ ਗੇਟ ਦੇ ਅੱਗੇ, ਜਦੋਂ ਵੀ ਬਾਹਰ ਨਿਕਲਿਆ ਉਹਦੀ ਸ਼ੂਟ ਕਰਦੇ। ਇਸ ਗੱਲ ਦੀ ਉਹਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਉਸ ਅਸੀਂ। ਔਰ ਇਹ ਜਿਹੜੀ ਚੀਜ਼ ਦੇ ਉੱਪਰ ਸ਼ਪਥ ਚੱਕਦੇ ਨੇ ਮੰਤਰੀ ਸਹੁੰ ਚੱਕਣ ਵਿੱਚ, ਉਹਦੀ ਉਹਨੇ ਉਲੰਘਣਾ ਕੀਤੀ ਹੈ। ਮੈਂ ਮੰਨਦਾ ਸਾਡੀਆਂ ਵੀ ਗਲਤੀਆਂ ਨੇ, ਮੈਂ ਕਦੇ ਕਦੇ ਨਹੀਂ ਕਿਹਾ ਵੀ ਮੈਂ ਕੋਈ ਗਲਤੀ ਨਹੀਂ ਕੀਤੀ ਜਾਂ ਮੇਰੇ ਬੇਟੇ ਨੇ ਕੋਈ ਗਲਤੀ ਨਹੀਂ ਕੀਤੀ। ਸਾਡੇ ਕੋਲੇ ਪ੍ਰਬੰਧ ਸੀ, ਜੇ ਅਸੀਂ ਥੋੜ੍ਹਾ ਬਹੁਤਾ ਕਰਦੇ ਹੋ ਸਕਦਾ ਸੀ ਦੋ ਚਾਰ ਦਿਨ ਹੋਰ ਜਿਉਂ ਜਾਂਦੇ, ਜ਼ਿਆਦਾ ਚਿਰ ਨਹੀਂ ਸਾਨੂੰ ਜਿਉਣ ਦਿੰਦੇ ਸੀ, ਕਿਉਂਕਿ ਉਹਨਾਂ ਦਾ ਮਕਸਦ ਸੀ ਸਾਨੂੰ ਮਾਰਨਾ। ਔਰ ਅਸੀਂ ਪੰਜ ਸਾਲ ਦੇ ਲੋਕਾਂ ਵਿੱਚ ਹੀ ਖੇਡਦੇ ਤੁਰੇ ਆਉਂਦੇ ਸੀ, ਪਰ ਜਿੰਨਾ ਚਿਰ ਅਸੀਂ ਅਲਰਟ ਰਹੇ ਅਸੀਂ ਨੁਕਸਾਨ ਨਹੀਂ ਖਾਧਾ। ਪਰ ਜਦੋਂ ਅਸੀਂ ਥੋੜ੍ਹਾ ਜਿਹਾ ਵੀ ਵੋਟਾਂ ਤੋਂ ਬਾਅਦ ਸਾਨੂੰ ਵੀ ਕਿਤੇ ਨਾ ਕਿਤੇ ਲੱਗਣ ਲੱਗ ਗਿਆ ਵੀ ਇਹ ਜਦੋਂ ਇੰਨੇ ਝਮੇਲੇ ਦੇ ਵਿੱਚ ਸਾਡਾ ਨੁਕਸਾਨ ਨਹੀਂ ਹੋਇਆ, ਸ਼ਾਇਦ ਨਹੀਂ, ਅਸੀਂ ਥੋੜ੍ਹਾ ਜਿਹਾ ਵੱਧ ਡਰੇ ਹੋਏ ਹਾਂ। ਔਰ ਜਦੋਂ ਅਸੀਂ ਰਿਲੈਕਸ ਹੋ ਗਏ ਥੋੜ੍ਹੇ, ਨਾਲ ਦੀ ਨਾਲ ਹੀ ਸਾਡਾ ਨੁਕਸਾਨ ਹੋ ਗਿਆ। ਔਰ ਜੇ ਮੇਰੀ ਗਲਤੀ ਮੇਰੇ ਬੇਟੇ ਨੇ ਕੀਤੀ, ਉਹਨੇ ਅੰਜਾਮ ਭੁਗਤ ਲਿਆ, ਅਸੀਂ ਆਪਣਾ ਬੱਚਾ ਗਵਾ ਲਿਆ, ਪਰ ਜਿਹੜੀ ਗਲਤੀ ਸਰਕਾਰ ਨੇ ਕੀਤੀ ਉਹਨੇ ਕੀ ਕੀਤਾ ਹੁਣ ਤੱਕ? ਆਹ ਸਵਾਲ ਮੈਂ ਉਹਨੂੰ ਉਹਨੂੰ ਪੁੱਛਿਆ ਸੀ।